ਠੀਕ ਹੈ, ਸ਼ਰਾਬ ਪੀਤੀ ਹੈ। ਮੈਨੂੰ ਕਹਿੰਦਾ ਪੈਸੇ ਇਹਨਾਂ ਨੂੰ ਰੋਟੀ ਦੇ ਦੀ। ਮੈਂ ਕਿਹਾ ਭਾਈ ਕੋਈ ਗੱਲ ਨਹੀਂ, ਆਪਾਂ ਪੈਸੇ ਕੱਲ੍ਹ ਨੂੰ ਲੈ ਲਾਂਗੇ। ਠੀਕ ਹੈ। ਮੈਨੂੰ ਕਹਿੰਦਾ ਪੰਦਰਾਂ ਫੁਲਕੇ ਕਰ ਦੇ, ਨਾਲ ਪਨੀਰ ਕਰ ਦੇ।
ਹੂੰ
ਮੈਂ ਕਿਹਾ ਭਾਈ ਹੋਰ। ਫਿਰ ਮੈਨੂੰ ਕਹਿੰਦਾ ਤੂੰ ਫੁੱਦੂ ਹੈ ਯਾਰ, ਤੇ ਆਪਾਂ ਦੋ ਜਣੇ ਕਿੱਦਾਂ ਖਾਵਾਂਗੇ?
ਹੂੰ
ਮੈਂ ਕਿਹਾ ਭਾਈ ਤੁਸੀਂ ਬਾਹਰ ਹੋਈ, ਸ਼ਰਾਬ ਪੀਤੀ, ਕੁੜੀਆਂ ਖਲੋਤੀਆਂ ਇੱਥੇ। ਅੰਦਰੋਂ ਭਾਈ ਪਿਸਤੌਲ ਕੱਢ ਕੇ ਮੇਰੇ ਮੱਥੇ ਲਾਤੀ ਆ ਕੇ ਇਹਨਾਂ ਨੇ।
ਹੂੰ
ਠੀਕ ਹੈ। ਫਿਰ ਦੋ ਕੁੜੀਆਂ ਖਲੋਤੀਆਂ ਸੀ, ਉਹਨਾਂ ਦੇ ਕਹਿੰਦਾ ਭੈਣ ਮਾਰ ਦੇਣੀ ਹੈ।
ਹੂੰ ਹੂੰ
ਮੈਨੂੰ ਮ- ਗੋਲੀ ਮਾਰਨ ਦੇ ਚੱਕਰ 'ਚ ਆਪਣੇ ਨਾਲ ਦੇ ਤੇ ਗੋਲੀ ਮਾਰਤੀ ਵੱਟ ਦੇ ਭਾਈ ਇਹਨਾਂ ਨੇ, ਤੇ ਨਾਲ ਹੀ ਦੌੜ ਗਏ।
ਤੁਹਾਡੇ ਬੰਦੇ ਤੁਹਾਡੇ ਬੰਦੇ ਤੇ?
ਮਾਰਨ ਦੇ ਉਹ ਥੱਲੇ ਉਹ
ਨਹੀਂ, ਉਹਦੇ ਆਪਦੇ ਬੰਦੇ ਦੀ।
ਨਹੀਂ, ਉਹਨਾਂ ਦੇ ਨਾਲ ਹੀ ਮੇਰੇ ਗੋਲੀ ਮਾਰਨ ਲੱਗਾ ਭਾਜੀ ਥੱਲੇ, ਮੈਂ ਥੱਲੇ ਆਇਆ ਤਾਂ ਨਾਲ ਹੀ ਦੂਜੇ ਤੇ ਪੱਟ ਤੇ ਮਾਰਤੀ ਉਹਨੇ ਆਪਣੇ ਨਾਲ ਦੇ ਦੇ।
ਅੱਛਾ ਅੱਛਾ। ਹੂੰ ਉਹ ਆਪਣੇ ਬੰਦੇ ਗੋਲੀ
ਹਾਂਜੀ,
ਗੋਲੀ ਅੜ ਗਈ, ਉਹ ਸੱਟ
ਵੱਜੀ ਹੈ?
ਸਾਢੇ ਦਸ ਦਾ ਕਾਂਡ ਹੋਇਆ ਭਾਜੀ, ਇੱਕ ਵੱਜ ਗਿਆ, ਹਜੇ ਤੱਕ ਕੁਝ ਨਹੀਂ ਬਣਿਆ।
ਹੂੰ ਤੇ ਉਹ ਬੰਦਾ ਕਿੱਥੇ ਜਿਹਨੂੰ ਗੋਲੀ ਵੱਜੀ ਹੈ?
ਉਹ ਦੌੜ ਗਏ ਭਾਜੀ।
ਉਹ ਜਿਹੜਾ ਗੋਲੀ ਵੱਜੀ ਉਹਨੂੰ ਪੁਲਿਸ ਉਹਨੂੰ ਲੈ
ਅੱਛਾ, ਸਾਰੇ ਭੱਜ ਗਏ।
ਜਿਹਨੂੰ ਜਿਹਦੇ ਵੱਜੀ ਉਹਨੂੰ ਪੁਲਿਸ ਲੈ ਗਈ ਹੈ, ਪਿਸਤੌਲ ਵੀ ਪੁਲਿਸ ਕੋਲ, ਰੋਂਦ ਵੀ ਪੁਲਿਸ ਕੋਲ ਜੇ,
ਗਏ। ਉਹਦਾ ਜਿਹੜਾ ਮੋਟਰਸਾਈਕਲ ਜ਼ਬਤ ਹੋਇਆ ਉਹ ਵੀ ਪੁਲਿਸ ਕੋਲੇ ਆ ਜੀ।
ਮੋਟਰਸਾਈਕਲ ਵੀ ਉਹਦਾ ਵੇ, ਜਿਹਨੇ ਗੋਲੀ ਮਾਰੀ ਉਹਦੀ ਜਨਾਨੀ ਵੀ ਪੁਲਿਸ ਕੋਲ ਹੀ ਹੈ।
ਸਾਰੇ ਪੁਲਿਸ ਕੋਲ।
ਪਰ ਆਪਣੇ ਨਾਲ ਕੁਛ ਨਹੀਂ, ਜਿੱਦਾਂ ਹਰਿਆਣਾ ਕੋਈ ਬਾਤ ਕੁਛ ਨਹੀਂ ਕੀਤਾ।
ਸਾਢੇ ਦਸ ਵਜੇ।
ਸਾਨੂੰ ਗਲਤ ਕਹਿ ਬੋਲੋ।
ਬਲਵਿੰਦਰ ਸਿੰਘ ਹੈ ਜੀ।
ਕੀ ਮਾਮਲਾ ਕੀ ਹੈ, ਕਿਹੜੀ ਜਗ੍ਹਾ ਦਾ ਘਟਨਾ?
ਮਾਮਲਾ ਕੀ ਹੈ ਜੀ, ਇੱਥੇ ਮੁੰਡੇ ਨਸ਼ੇ 'ਚ ਆਏ ਆ ਜੀ। ਉਹਨਾਂ ਨੇ ਰੋਟੀ ਮੰਗੀ, ਇਹਨੇ ਰੋਟੀ ਦੇਣ ਲੱਗੇ, ਉਹਨੇ ਨਸ਼ਾ ਕੀਤਾ ਸੀ, ਉਹਨੇ ਗਾਲਾਂ ਕੱਢੀਆਂ ਕਿ ਅਸੀਂ ਦੋ ਜਣੇ ਇੰਨੇ ਫੁਲਕੇ ਥੋੜ੍ਹਾ ਖਾ ਲਾਂਗੇ, ਜਦ ਕਿ ਉਹਨਾਂ ਨੇ ਆਪ ਕਹੇ ਸੀ ਕਿ ਇੰਨੇ ਫੁਲਕੇ ਦਿਓ।
ਹੂੰ
ਮੁੜ ਕੇ ਇੰਨੀ ਗੱਲ ਹੋਈ, ਇਹ ਕਹਿੰਦਾ ਤੁਸੀਂ ਤੁਹਾਡੇ ਨਸ਼ਾ ਕੀਤਾ, ਤੁਸੀਂ ਬਾਹਰ ਹੋ ਜਾਓ, ਮੇਰੇ ਕੋਲ ਕੁੜੀਆਂ ਖੜੀਆਂ, ਚੰਗਾ ਨਹੀਂ ਤੁਹਾਨੂੰ ਗਾਲ ਕੱਢਦੇ। ਇੰਨੇ 'ਚੋਂ ਅੰਦਰ ਉਹਦਾ ਛਾਲਾ ਅੰਦਰ ਗਿਆ, ਪਿਸਤੌਲ ਕੱਢ ਕੇ ਲਿਆ ਗਿਆ, ਉਹਨੂੰ ਫੜਾਏ ਤੇ ਉਹਨੇ ਇਹਦੇ ਮੱਥੇ ਤੇ ਰੱਖੀ। ਇਹਨੇ ਧੱਕਾ ਮਾਰਿਆ, ਉਹ ਪਿਸਟਲ ਡਿੱਗ ਪਿਆ, ਇਹਨੇ ਪਿਸਟਲ ਖੋਹਣ ਦੀ ਕੋਸ਼ਿਸ਼ ਕੀਤੀ, ਇਹਨੇ 'ਚ ਉਹਨੇ ਗੋਲੀ ਮਾਰੀ ਤੇ ਗੋਲੀ ਉਹਦੇ ਆਪਦੇ ਸਾਲੇ ਦੇ ਪੱਟ ਤੇ ਵੱਜੀ।
ਵਾਕ ਆਗੇ ਵਾਕਈ ਵੀ ਬੰਦਾ ਭਾਜੀ ਅੱਗੇ ਆਂਦਾ ਸੀ ਕਦੀ?
ਹਾਂਜੀ ਹਾਂਜੀ, ਸਾਹਮਣੇ ਰਹਿੰਦਾ ਜੀ, ਆ ਸਾਹਮਣੇ ਘਰ ਹੈ ਜੀ, ਇੱਥੇ ਰਹਿੰਦਾ ਜੀ, ਇੱਥੇ ਕਿਰਾਏ ਤੇ ਰਹਿੰਦਾ ਜੀ,
ਸਾਹਮਣੇ ਰਹਿੰਦੇ ਭਾਜੀ।
ਕਿਰਾਏ ਤੇ ਰੈਂਟ ਤੇ ਪੀਜੀ ਆ, ਪੀਜੀ ਦੇ ਵਿੱਚ ਰਹਿੰਦੇ ਇੱਥੇ ਆ ਸਾਹਮਣੇ।
ਇੱਥੇ ਕਿਰਾਏ ਤੇ ਰਹਿੰਦਾ ਜੀ। ਹਾਂਜੀ।
ਤੇ ਪੁਲਿਸ ਭਾਜੀ ਆ ਕੇ ਕਹਿੰਦੀ ਬੰਦਾ ਥੋੜੀ ਮਰਿਆ ਜੇ।
ਹੂੰ
ਪੁਲਿਸ ਦੇ ਆ ਰਹੇ, ਪੁਲਿਸ ਕਹਿੰਦੀ ਬੰਦਾ ਥੋੜੀ ਮਰ ਗਿਆ, ਜੇ ਬੰਦਾ ਮਰ ਜਾਂਦਾ ਇੱਕ ਧਾਰਾ ਹੋਰ ਲੱਗ ਜਾਣੀ ਸੀ। ਇਹ ਪੁਲਿਸ ਦੇ ਬਿਆਨ ਨੇ ਇਹਨਾਂ ਦੇ।
ਇੱਕ ਵਜ ਗਿਆ।
ਮੌਕੇ ਤੇ ਪਹੁੰਚੇ ਆ, ਗੋਲੀ ਲੱਗੀ ਆ ਸੁਖਜੀਤ ਸਿੰਘ ਦੇ।
ਹੂੰ
ਇਹ ਢਾਬੇ ਤੇ ਰੋਟੀ ਲੈਣ ਆਏ ਸੀ, ਇੱਥੇ ਲੜ ਪਏ ਆ।
ਹੂੰ
ਉਹਨੂੰ ਹਸਪਤਾਲ ਭੇਜਤਾ ਵਾ ਤੇ ਬਾਕੀ ਜੋ ਬਣਦੀ ਕਾਰਵਾਈ ਕਰਾਂਗੇ।
ਜਿਹਨੇ ਜਿਹਨੇ ਗੋਲੀ ਚਲਾਈ ਹੈ ਉਹਦਾ ਸਾਥੀ ਹੀ ਜਿਹਨੇ ਗੋਲੀ ਵੱਜੀ?
ਜਿਹਦੇ ਗੋਲੀ ਵੱਜੀ ਉਹਨਾਂ ਦਾ ਸਾਥੀ ਜਿਨ੍ਹਾਂ ਨੇ ਗੋਲੀ ਮਾਰੀ।
ਹੂੰ ਕੀ ਪੁਰਾਣੀ ਰੰਜਿਸ਼ ਸੀ, ਕੀ ਅਹ, ਮਾਮਲਾ ਕੀ ਹੈ?
ਕਿੰਨੇ ਫਾਇਰ ਕੀਤੇ?
ਇਸ ਬਾਰੇ ਨਹੀਂ ਕੋਈ ਅਜੇ ਪਤਾ। ਇਹ ਢਾਬੇ ਰੋਟੀ ਲੈਣ ਤੋਂ ਆ ਕੇ ਲੜ ਪਏ ਇੱਥੇ।
ਹੂੰ
ਰੋਟੀ ਲੈਣ ਆਏ, ਰੋਟੀ ਲੈਣ ਤੋਂ ਆ ਕੇ ਲੜ ਪਏ ਆ।
ਟੋਟਲ ਕਿੰਨੀਆਂ ਗੋਲੀਆਂ ਚੱਲੀਆਂ?
ਇੱਕ ਇੱਕ ਫਾਇਰ ਹੋਇਆ।
ਕੋਈ ਵੀਡੀਓ ਆਈ ਸਾਹਮਣੇ?
ਹਾਂਜੀ।
ਹਾਂਜੀ ਹਾਂਜੀ।
ਹੂੰ ਠੀਕ।